बाबा, बीनी बजाएगा, कुछ बोलेगा भी?
अभी मजा आएगा ना भिड़ू।
ਗਿੱਦੜਬਾਹੇ ਵਾਲਾ ਬੰਸਾ ਜੋਗੀ ਆਇਆ, ਜੋਗੀਆਂ ਦੀ ਰੈਲੀ ਕਰਨੀ ਆ, ਲੰਗਰ ਲਾਉਣਾ ਉੱਥੇ ਜੋਗੀਆਂ ਨੇ। ਸੌਦਾ ਨੋਟ ਕਰ ਸੇਠਾ।
ਕਰਾਓ।
ਗਾਜਰ, ਮਟਰ ਤੇ ਹਰਾ ਗਵਾਰਾ ਕਿਲੋ ਕਿਲੋ ਕਰ ਦੇ ਸਾਰਾ। ਭਿੰਡੀ, ਤੋਰੀ ਅਤੇ ਕਰੇਲੇ 4 ਪਾਉਣ ਨੂੰ ਪਾ ਦੇ ਡੇਲੇ। ਅੱਧਾ ਕਿਲੋ ਮੂਲੀ ਪਾ ਦੇ, ਪੱਤੇ ਉਹਨਾਂ ਦੇ ਸਾਰੇ ਲਾਹ ਦੇ। ਸਾਗ ਸਰ੍ਹੋਂ ਦਾ ਪਾਲਕ ਮੁੱਠੀ ਇੱਕ, ਧਨੀਏ ਦੀ ਪਾ ਦੇ ਗੁੱਟੀ। ਭਰਥੇ ਵਾਸਤੇ ਬੈਂਗਣ ਲਿਆ ਦੇ, ਵਿੱਚੇ ਹਰੀਆਂ ਮਿਰਚਾਂ ਪਾ ਦੇ, ਚੁੱਚੂ ਬੈਂਗਣ ਹੋਣ ਨਾ ਕਾਣੇ, ਮਟਰਾਂ ਵਾਲੇ ਪਾ ਦੇ ਦਾਣੇ। ਇੱਕ ਬੰਦ ਗੋਭੀ ਦਾ ਫੁੱਲ ਲਿਆ ਦੇ, ਚਟਨੀ ਵਾਸਤੇ ਚਿੱਬੜ ਪਾ ਦੇ, ਆਲੂ ਪਾ ਦੇ ਲਾਲ ਤੇ ਚਿੱਟੇ, ਖੀਰੇ ਪਾ ਦੀਂ ਵੇਖ ਕੇ ਮਿੱਠੇ, ਫੁੱਲ ਗੋਭੀ ਤੇ ਤੋਰੀ ਪਾ ਦੇ, ਇੱਕ ਗੰਢਿਆਂ ਦੀ ਬੋਰੀ ਪਾ ਦੇ। ਸੇਠਾ, ਗੋਂਗਲੂਆਂ ਤੋਂ ਮਿੱਟੀ ਲਾਹ ਦੇ, ਅੱਧਾ ਕਿਲੋ ਇਹ ਵੀ ਪਾ ਦੇ, ਸ਼ਿਮਲਾ ਮਿਰਚ ਤੇ ਕੱਦੂ ਧਰ ਦੇ, ਅੱਧਾ ਕਿਲੋ ਅਦਰਕ ਕਰ ਦੇ। ਸੌਦਾ ਮੇਰਾ ਗਿਣ ਕੇ ਸਾਰਾ, ਸਾਰਾ ਮੇਰੀ ਕਾਰ 'ਚ ਧਰ ਦੇ।
ਬਾਬਾ ਜੀ, ਤੁਹਾਡਾ ਸੌਦਾ ਸਾਰਾ ਪਾ ਦਿੱਤਾ। ਉਧਾਰ ਬਾਬਾ ਕਦੇ ਵੀ ਨਹੀਂ। ਲਓ ਬਾਬਾ ਜੀ, ਬਿੱਲ ਦੇ ਜੋ, ਅਸੀਂ ਤੁਹਾਨੂੰ ਜਾਣਦੇ ਵੀ ਨਹੀਂ।
ਜਿਵੇਂ ਸਬਜ਼ੀ ਵਾਲਾ ਮੀਤਾ ਤੂੰ ਮਲੋਟ 'ਚ ਮਸ਼ਹੂਰ ਐ, ਮੇਰਾ ਵੀ ਤਾਂ ਪਿੰਡ ਇੱਥੋਂ ਨਹੀਂ ਬਹੁਤੀ ਦੂਰ ਐ। ਕਰਾਈ ਵਾਲਾ ਪਿੰਡ ਮੇਰਾ, ਗਿੱਦੜਬਾਹਾ ਤਹਿਸੀਲ ਐ। ਬੰਸਾ ਜੋਗੀ ਮੇਰਾ ਨਾਮ, ਅਸ ਗੱਲਾਂ ਦਾ ਸ਼ੌਕੀਨ ਐ। ਹੁਣ ਤੱਕ ਬਿੱਲ ਰਿਹਾ ਸਾਰੇ ਹੀ ਮੈਂ ਭਰਦਾ, ਟੂਟੀ ਵਾਲਾ ਹੋਵੇ ਚਾਹੇ ਬਿਜਲੀ ਦਾ ਘਰ ਦਾ। ਬਿੱਲ ਤੇਰਾ ਲੈ ਕੇ ਅਸੀਂ ਕਿਤੇ ਨਹੀਂਓ ਨੱਸਦੇ, ਬਿੱਲ ਤੇਰਾ ਦੇ ਕੇ ਜਾਵਾਂਗੇ, ਇਹਦੀ ਲਾਸਟ ਡੇਟ ਮੈਨੂੰ ਦੱਸ ਦੇ।